ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਡ 20। ਦਸੰਬਰ ਦਾ ਮਹੀਨਾ, ਭਿੱਜਿਆ ਜਿਹਾ ਬੱਦਲਵਾਈ ਦਾ ਦਿਨ, ਉਦਾਸ ਜਿਹੀ ਸ਼ਾਮ। ਮੈਂ ਆਪਣੇ ਕਮਰੇ ਵਿੱਚ ਬੈਠੀ ਸਵੈਟਰ ਬੁਣ ਰਹੀ ਸੀ। ਜੀ ਜਿਹਾ ਘਟਿਆ, ਉੱਠ ਕੇ ਬਾਹਰ ਜਾ ਕੇ ਠੰਡੇ ਪਾਣੀ ਦਾ ਗਲਾਸ ਪੀਤਾ, ਪਰ ਜੀ ਅਜੇ ਵੀ ਘਬਰਾ ਰਿਹਾ ਸੀ। ਆ ਕੇ ਬਿਸਤਰੇ ਵਿੱਚ ਪੈ ਗਈ। ਕੀ ਗੱਲ? ਬੇਜੀ ਨੇ ਪੁੱਛਿਆ। ਜੀ ਜਿਹਾ ਘਬਰਾਉਂਦਾ। ਮੈਂ ਜਦੋਂ ਆਖਿਆ, ਪਾਣੀ ਨਾਲ ਮੇਰੀਆਂ ਅੱਖਾਂ ਭਰ ਆਈਆਂ। ਮੈਂ 20 ਵਾਰੀ ਆਖਿਆ, ਕਿਤਾਬਾਂ ਨਾਲ ਇੰਨਾ ਮੱਥਾ ਨਾ ਮਾਰਿਆ ਕਰ, ਜੀ ਤਾਂ ਘਬਰਾਊਗਾ ਹੀ। ਬਈ ਤੈਂ ਪੜ੍ਹ ਕੇ ਕੀ ਕਰਨਾ, ਕਿਹੜਾ ਕੋਈ ਨੌਕਰੀ ਕਰਨੀ ਹੈ? ਬੇਜੀ ਸਗੋਂ ਡਾਂਟ ਰਹੇ ਸੀ। ਉਹਨਾਂ ਮੇਰੀ ਬਾਂਹ ਟੋਹੀ, ਮੱਥੇ ਤੇ ਹੱਥ ਲਾਇਆ ਤੇ ਬਾਹਰ ਆ ਕੇ ਡਾਕਟਰ ਨੂੰ ਟੈਲੀਫੋਨ ਕਰ ਦਿੱਤਾ। ਜੇਲ੍ਹ ਤੋਂ ਡਾਕਟਰ ਆ ਗਿਆ। ਦੇਖ ਦਾਖ ਕੇ ਆਖਿਆ ਕਿ ਕੋਈ ਗੱਲ ਨਹੀਂ ਘਬਰਾਉਣ ਵਾਲੀ। ਬਾਜ਼ਾਰੋਂ ਮੰਗਵਾ ਕੇ ਕੋਰਾਮਿਨ ਦਾ ਉਹਨੇ ਮੇਰੇ ਟੀਕਾ ਲਗਾਇਆ ਤੇ ਕੋਰਾਮਿਨ ਦੀ ਇੱਕ ਸ਼ੀਸ਼ੀ ਮੰਗਵਾ ਕੇ ਰੱਖ ਗਿਆ ਕਿ ਜਦੋਂ ਕਦੇ ਫੇਰ ਇਉਂ ਮਹਿਸੂਸ ਹੋਵੇ ਤਾਂ 10-12 ਬੂੰਦਾਂ ਕੋਰਾਮਿਨ ਦੀਆਂ ਪਾਣੀ ਵਿੱਚ ਪਾ ਕੇ ਪੀ ਲਵਾਂ। ਇੱਕ ਗੋਲੀ ਉਹ ਮੈਨੂੰ ਨੀਂਦ ਦੀ ਦੇ ਗਿਆ। ਰਾਤ ਨੂੰ ਰੋਟੀ ਖਾਣ ਨੂੰ ਮੇਰਾ ਦਿਲ ਨਹੀਂ ਕੀਤਾ। ਨਿੱਤ ਵਾਂਗ ਖਸਖਸ ਤੇ ਬਦਾਮਾਂ ਵਾਲਾ ਦੁੱਧ ਬੇਜੀ ਨੇ ਜ਼ਬਰਦਸਤੀ ਪਿਲਾ ਦਿੱਤਾ। ਨੀਂਦ ਵਾਲੀ ਗੋਲੀ ਖਾ ਕੇ ਮੈਂ ਜਲਦੀ ਸੌਂ ਗਈ। ਆਪ ਸੌਣ ਤੋਂ ਪਹਿਲਾਂ ਰਾਤ ਦੇ 11 ਕੁ ਵਜੇ ਫੁੱਫੜ ਜੀ ਨੇ ਮੈਨੂੰ ਜਗਾ ਕੇ ਪੁੱਛਿਆ ਕਿ ਮੇਰੀ ਤਬੀਅਤ ਤਾਂ ਠੀਕ ਹੈ? ਹਾਂ ਠੀਕ ਹੈ, ਆਖ ਮੈਂ ਫੇਰ ਸੌਂ ਗਈ। ਸਵੇਰੇ ਸਵੇਰੇ ਸੁਪਨਾ ਆਇਆ ਜਿਵੇਂ ਫੁੱਫੜ ਜੀ ਮਰ ਗਏ ਹਨ। ਸੁਪਨੇ ਵਿੱਚ ਹੀ ਮੈਂ ਬਹੁਤ ਰੋਈ ਤੇ ਰੋਂਦਿਆਂ ਰੋਂਦਿਆਂ ਮੇਰੀ ਜਾਗ ਖੁੱਲ੍ਹ ਗਈ। ਲਾਈਟ ਜਗਾਈ, ਟਾਈਮ ਦੇਖਿਆ 4 ਵਜੇ ਸਨ। ਰੋਣ ਕਰਕੇ ਮੇਰੀਆਂ ਅੱਖਾਂ ਅਜੇ ਵੀ ਪਾਣੀ ਨਾਲ ਭਰੀਆਂ ਪਈਆਂ ਸਨ। ਖਿਆਲ ਆਇਆ, ਸੁਪਨੇ ਵਿੱਚ ਜਿਸ ਦੀ ਮੌਤ ਹੋਵੇ ਆਖਦੇ ਨੇ ਅਸਲ ਵਿੱਚ ਉਸ ਦੀ ਉਮਰ ਵੱਧਦੀ ਹੈ। ਇਹ ਸੋਚ ਕੇ ਮਨ ਸ਼ਾਂਤ ਹੋ ਗਿਆ। ਸ਼ੁਕਰ ਕੀਤਾ ਇਹ ਸੁਪਨਾ ਹੀ ਸੀ ਤੇ ਲਾਈਟ ਬੁਝਾ ਕੇ ਮੈਂ ਫਿਰ ਸੌਂ ਗਈ। ਦਿਨ ਚੜ੍ਹੇ, ਮੈਂ ਦੇਰ ਨਾਲ ਜਾਗੀ। ਫੁੱਫੜ ਜੀ ਨੇ ਹਰੇਕ ਐਤਵਾਰ ਵਾਂਗ ਮਾਲਿਸ਼ ਕਰਾਈ, ਸਿਰ ਨਹਾਤੇ ਤੇ ਬ੍ਰੇਕਫਾਸਟ ਲੈ ਕੇ ਵਿਹੜੇ ਵਿੱਚ ਬੈਠ ਕੇ ਅਖਬਾਰ ਪੜ੍ਹਨ ਲੱਗ ਪਏ। ਮੈਂ ਚਾਹ ਪੀ ਕੇ ਉਹਨਾਂ ਦੇ ਕੋਲ ਬੈਠ ਕੇ ਸਵੈਟਰ ਬੁਣਨ ਲੱਗ ਪਈ। ਰਾਤ ਵਾਲਾ ਸੁਪਨਾ ਮੈਨੂੰ ਯਾਦ ਸੀ ਤੇ ਮੈਂ ਇੱਕ ਬੇਚੈਨੀ ਜਿਹੀ ਮਹਿਸੂਸ ਕੀਤੀ। ਇਹ ਸਵੈਟਰ ਕਿਹਦਾ ਬੇਟਾ? ਫੁੱਫੜ ਜੀ ਨੇ ਪੁੱਛਿਆ। ਤੁਹਾਡਾ, ਮੈਂ ਕਿਹਾ। ਮੇਰੇ ਕੋਲ ਤਾਂ ਕਈ ਸਵੈਟਰ ਹੈਗੇ ਨੇ। ਪਰਸੋਂ ਨੂੰ ਗੁਰਬਚਨ ਭਰਾ ਜੀ ਦੇ ਲੜਕੇ ਦਾ ਵਿਆਹ ਹੈ ਨਾ, ਉਸ ਲਈ ਤੁਹਾਨੂੰ ਨਵਾਂ ਸਵੈਟਰ ਬਣਾ ਕੇ ਦੇਵਾਂਗੀ, ਮੈਂ ਦੱਸਿਆ। ਅਖਬਾਰ ਮੁਕਾ ਕੇ ਫੁੱਫੜ ਜੀ ਨੇ ਵਾਲ ਵਾਹੇ, ਪਗੜੀ ਬੰਨ੍ਹੀ, ਕੱਪੜੇ ਬਦਲੇ ਤੇ ਬੇਜੀ ਨੂੰ ਆਖਣ ਲੱਗੇ, ਕਈ ਦਿਨ ਤੋਂ ਮੇਰਾ ਪੇਟ ਜ਼ਰਾ ਭਾਰਾ ਭਾਰਾ ਲੱਗਦਾ ਹੈ। ਡਾਕਟਰ ਜਗਦੀਸ਼ ਨੂੰ ਦਿਖਾਈ ਆਉਣਾ, ਨਾਲੇ ਮਿਲ ਆਊਂ। ਅੱਜ ਐਤਵਾਰ ਹੈ, ਘਰੇ ਹੀ ਹੋਏਗਾ। ਚਲੋ ਮੈਂ ਵੀ ਚੱਲਦੀ ਹਾਂ, ਆਖ ਬੇਜੀ ਵੀ ਤਿਆਰ ਹੋਣ ਲੱਗ ਪਏ। ਜਾਣ ਤੋਂ ਪਹਿਲਾਂ ਉਹਨਾਂ ਪੁੱਛਿਆ, ਬੀਬੀ ਕਿੱਥੇ ਹੈ? ਬੇਜੀ ਨੇ ਦੱਸਿਆ, ਉੱਪਰ ਨੂੰ ਗਈ ਹੈ, ਕੁਛ ਆਖਣਾ? ਬੋਲੇ ਨਹੀਂ। ਕੋਠੀ ਤੋਂ ਬਾਹਰ ਆ ਕੇ ਪਹਿਲਾਂ ਉਹਨਾਂ ਡਰਾਈਵਰ ਨੂੰ ਕਾਰ ਕੱਢਣ ਨੂੰ ਆਖਿਆ, ਫਿਰ ਆਖਣ ਲੱਗੇ, ਕਾਰ ਰਹਿਣ ਦੇ, ਤੂੰ ਜੰਗ ਸਿਆਂ ਟਾਂਗਾ ਹੀ ਜੋੜ ਲਿਆ। ਫਿਰ ਇਸ ਤੋਂ ਪਹਿਲਾਂ ਕਿ ਜੰਗ ਟਾਂਗਾ ਜੋੜ ਕੇ ਲਿਆਉਂਦਾ, ਇਹ ਆਖ ਕੇ ਤੁਰ ਪਏ ਕਿ ਰਹਿਣ ਦੇ, ਪੈਦਲ ਹੀ ਜਾ ਆਉਣਾ ਹੈ, ਨਾਲੇ ਥੋੜ੍ਹੀ ਜਿਹੀ ਸੈਰ ਹੋ ਜਾਊ। ਆਖਦੇ ਨੇ ਡਾਕਟਰ ਦੇ ਘਰ ਗਏ। ਉਹਨੇ ਆਖਿਆ, ਚਲੋ ਹਸਪਤਾਲ ਚੱਲਦੇ ਹਾਂ, ਉੱਥੇ ਜਾ ਕੇ ਦੇਖਦੇ ਹਾਂ ਕੀ ਗੱਲ ਹੈ। ਹਸਪਤਾਲ ਜਾ ਕੇ ਡਾਕਟਰ ਨੇ ਉਹਨਾਂ ਨੂੰ ਬੈੱਡ ਤੇ ਪਾਇਆ। ਦੇਖਣ ਹੀ ਲੱਗਿਆ ਸੀ ਕਿ ਉਹਨਾਂ ਨੂੰ ਸਖਤ ਦਿਲ ਦਾ ਦੌਰਾ ਪਿਆ।
ਤੇ ਉਹ ਪੂਰੇ ਹੋ ਗਏ। ਕੁਝ ਚਿਰ ਮਕਾਣਾਂ ਆਉਂਦੀਆਂ ਰਹੀਆਂ, ਆਓ ਕਲਾਪ ਹੁੰਦਾ ਰਿਹਾ ਤੇ ਆਏ ਗਏ ਲੋਕਾਂ ਨਾਲ ਘਰ ਭਰਿਆ ਰਹਿੰਦਾ। ਪਰ ਭੋਗ ਪੈ ਜਾਣ ਮਗਰੋਂ ਘਰ ਦੇ ਸਾਰੇ ਜੀ ਜਿਵੇਂ ਆਪਣੀ ਆਪਣੀ ਥਾਂ ਇਕੱਲੇ ਹੋ ਗਏ ਸੀ, ਜਿਵੇਂ ਕਿਸੇ ਦਾ ਵੀ ਦੁਨੀਆ ਉੱਤੇ ਕੋਈ ਨਹੀਂ ਸੀ ਰਹਿ ਗਿਆ। ਵੱਡੇ ਬੇਜੀ ਨੂੰ ਲੋਕਾਂ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਸਿਖਾਇਆ, ਤੂੰ ਸਭ ਕਾਸੇ 'ਚੋਂ ਆਪਣਾ ਅੱਧ ਵੰਡਾ ਕੇ ਪਾਸੇ ਹੋ ਜਾ, ਜਿਹਨੂੰ ਮਰਜ਼ੀ ਦੇ, ਜਿਹਨੂੰ ਮਰਜ਼ੀ ਨਾ ਦੇ। ਪਰ ਉਹਨਾਂ ਆਖਿਆ, ਮੇਰੇ ਬਿਨਾਂ ਛੋਟੀ ਦਾ ਕੌਣ ਹੈ? ਉਹ ਜੇ ਰੁਲੂਗੀ ਮੇਰੇ ਆਦਮੀ ਦਾ ਨਾਂ ਰੁਲੂਗਾ, ਅਸੀਂ ਤਾਂ ਦੁੱਖ ਸੁੱਖ ਰਲ ਕੇ ਹੀ ਕੱਟਾਂਗੀਆਂ। ਛੋਟੇ ਬੇਜੀ ਨੂੰ ਵੀ ਬਥੇਰਿਆਂ ਨੇ ਆਖਿਆ, ਸਾਰੀ ਉਮਰ ਤੂੰ ਵੱਡੀ ਦੀਆਂ ਜੁੱਤੀਆਂ ਖਾਧੀਆਂ ਨੇ, ਹੁਣ ਤੈਂ ਉਸ ਤੋਂ ਕੀ ਲੈਣਾ ਹੈ? ਪਰ ਉਹਨਾਂ ਨੇ ਵੀ ਇਹੀ ਆਖਿਆ, ਸਰਦਾਰ ਸਾਹਿਬ ਹੁੰਦੇ ਗੱਲ ਹੋਰ ਸੀ, ਪਰ ਹੁਣ ਮੇਰੇ ਬਿਨਾਂ ਉਹਦਾ ਵੀ ਕੌਣ ਹੈ? ਬਾਪੂ ਜੀ ਫੁੱਫੜ ਜੀ ਦੇ ਮਰਨ ਤੇ ਬਹੁਤ ਰੋਏ ਤੇ ਇਹ ਵੀ ਆਖਿਆ, ਏਦੂੰ ਤਾਂ ਮੈਂ ਮਰ ਜਾਂਦਾ, ਸਰਦਾਰ ਦੇ ਮਰਨ ਨਾਲ ਤਾਂ ਉਹਦਾ ਨਾਂ ਹੀ ਮੁੱਕ ਗਿਆ। ਵੀਰੇ ਨੂੰ ਤੇ ਛੋਟੀ ਭੈਣ ਨੂੰ ਸਾਡੇ ਕੋਲ ਛੱਡ ਗਏ। ਇੱਕ ਭੈਣ ਲੁਧਿਆਣੇ ਹੋਸਟਲ ਵਿੱਚ ਪੜ੍ਹਦੀ ਸੀ ਤੇ ਇੱਕ ਖੰਨੇ। ਉਹ ਆਪ ਕਦੇ ਇੱਥੇ ਸਾਡੇ ਕੋਲ ਆ ਜਾਂਦੇ ਤੇ ਕਦੇ ਪਿੰਡ ਚਲੇ ਜਾਂਦੇ। ਫੁੱਫੜ ਜੀ ਦੇ ਮਰਨ ਤੋਂ ਪਹਿਲਾਂ ਉਹਨਾਂ ਦੇ ਪਿੰਡ ਦੇ ਇੱਕ ਸਾਊ ਲਫਟੈਨ ਨਾਲ ਮੇਰੇ ਤੋਂ ਛੋਟੀ ਸਰਜੀਤ ਦਾ ਵਿਆਹ ਕਰ ਦਿੱਤਾ ਗਿਆ ਸੀ, ਤਾਂ ਜੋ ਫੁੱਫੜ ਜੀ ਤੋਂ ਪਿੱਛੋਂ ਵੀ ਉਸ ਨਗਰ ਖੇੜੇ ਨਾਲ ਸਾਡਾ ਸਬੰਧ ਬਣਿਆ ਰਹੇ। ਫੁੱਫੜ ਜੀ ਦੀ ਮੌਤ ਤੋਂ ਮਗਰੋਂ ਅਸੀਂ ਲੋਕਾਂ ਦੇ ਰੰਗ ਬਦਲਦੇ ਦੇਖੇ। ਅਗੇ ਨਵਾਬ ਦੀ ਕੁੱਤੀ ਮਰ ਗਈ, ਸਾਰਾ ਪਿੰਡ ਮਕਾਣੇ ਆਇਆ, ਨਵਾਬ ਮਰ ਗਿਆ, ਕੋਈ ਨਾ ਆਇਆ। ਵੱਡੇ ਬੇਜੀ ਸਿਆਣਿਆਂ ਦੀ ਕਥੀ ਗੱਲ ਚਿਤਾਰਦੇ। ਜਿਸ ਘਰ ਵਿੱਚ ਆਏ ਗਿਆਂ ਦਾ, ਅਫਸਰ ਵਜ਼ੀਰਾਂ ਦਾ, ਕੰਮ ਕਰਾਉਣ ਵਾਲੇ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਸੀ, ਉਸ ਘਰ ਵਿੱਚ ਕੌਂ ਪੈਣ ਲੱਗੇ। ਜਿਹੜੀ ਭਾਬੀ ਹਰਨਾਮ ਕੌਰ ਮੈਨੂੰ ਫੁੱਫੜ ਜੀ ਦੇ ਜਿਉਂਦਿਆਂ ਆਪਣੀ ਧੀ ਜੋਗਿੰਦਰ ਦੇ ਬਰਾਬਰ ਮੰਨਦੀ ਸੀ, ਉਸ ਦੇ ਘਰੋਂ ਸਕੂਲ ਵਾਲੀ ਮਾਈ ਭਾਵ ਬੀਬੀ ਪਰੋਤਨੀ ਦੇ ਹੱਥ ਸੁਨੇਹਾ ਆਇਆ, ਸਰਦਾਰ ਤਾਂ ਹੁਣ ਮਰ ਗਿਆ, ਕੁੜੀਆਂ ਨੂੰ ਜੇ ਕੋਠੀ ਚੋਂ ਕਬੂਤਰਾਂ ਵਾਂਗੂ ਨਾ ਉਡਾ ਦਿੱਤਾ। ਵਿੱਚੋਂ ਮੈਂ ਸਹਿਮ ਕੇ ਉੱਪਰੋਂ ਗਰਜ ਕੇ ਮਾਈ ਨੂੰ ਆਖਿਆ, ਉਹਨਾਂ ਨੂੰ ਆਖ ਦੇਈਂ ਜਾ ਕੇ ਬਈ ਬੀਬੀ ਦੀਪ ਆਖਦੀ ਸੀ ਮੈਂ ਤਾਂ ਮਰੀ ਜਿਉਂਦੀ ਇੱਕ ਬਰਾਬਰ ਹਾਂ, ਪਰ ਕਿਸੇ ਵੀ ਕੁੜੀ ਜਾਂ ਬੁੜੀ ਵੱਲ ਉਂਗਲ ਕਰਨ ਤੋਂ ਪਹਿਲਾਂ ਉਹ ਆਪਣੇ ਤਿੰਨ ਪੁੱਤਾਂ ਦੀ ਖੈਰ ਮਨਾ ਲੈਣ। ਉਹਨਾਂ ਨੂੰ ਪਤਾ ਮੈਨੂੰ ਪਿਸਤੌਲ ਚਲਾਉਣਾ ਆਉਂਦਾ ਤੇ ਬੰਦੂਕ ਵੀ। ਉਹਨਾਂ ਦੇ ਤਿੰਨ ਪੁੱਤਰਾਂ ਨੂੰ ਮਾਰ ਕੇ ਆਪ ਮਰ ਜੂੰ, ਇਸ ਗੱਲ ਨੂੰ ਯਾਦ ਰੱਖਣ। ਮਾਈ ਵਿਚਾਰੀ ਜਿਵੇਂ ਹੁਕਮ ਦੀ ਬੱਧੀ ਸੁਨੇਹਾ ਲਿਆਈ ਸੀ, ਉਸੇ ਤਰ੍ਹਾਂ ਹੁਕਮ ਦੀ ਬੱਧੀ ਸੁਨੇਹਾ ਲੈ ਵੀ ਗਈ। ਅਗਲੇ ਦਿਨ ਹੀ ਤੇਜਾ ਸਿੰਘ ਭਰਾ ਜੀ, ਜੋ ਡੀਐਸਪੀ ਸਨ ਤੇ ਜਿਨ੍ਹਾਂ ਆਪਣੀ ਧੀ ਕਿਸੇ ਰਾਜੇ ਦੇ ਰਿਸ਼ਤੇਦਾਰ ਨੂੰ ਵਿਆਹੀ ਸੀ, ਆਪਣੀ ਵਹੁਟੀ ਭਾਬੀ ਹਰਨਾਮ ਕੌਰ ਨਾਲ ਸਾਡੀ ਕੋਠੀ ਆਏ। ਲੱਗੇ ਪੋਚੇ ਮਾਰਨ ਕਿ ਬੀਬਾ ਤੁਸੀਂ ਗਲਤ ਸਮਝ ਗਏ, ਅਸੀਂ ਕਦੇ ਇਉਂ ਕਹਿ ਸਕਦੇ ਹਾਂ? ਮਾਈ ਕਿਸੇ ਹੋਰ ਦੇ ਭੁਲੇਖੇ ਆ ਗਈ, ਉਸ ਨੂੰ ਗੱਲ ਸਮਝ ਨਹੀਂ ਲੱਗੀ ਹੋਣੀ। ਮਾਈ ਨੂੰ ਬੁਲਾਵਾਂ? ਮੈਂ ਆਖਿਆ। ਤੁਸੀਂ ਕੀ ਬੁਲਾਓਗੇ, ਮੈਂ ਆਪ ਸੱਦ ਕੇ ਝਾੜੂੰਗੀ ਉਸ ਨੂੰ। ਹੈਂ ਕਮਲੀ, ਤੂੰ ਬੀਬਾ ਨੂੰ ਕੀ ਆਖਤਾ ਜਾ ਕੇ? ਸਾਨੂੰ ਤਾਂ ਤੁਸੀਂ ਜੋਗਿੰਦਰ ਵਰਗੇ ਹੋ। ਹਰਨਾਮ ਕੌਰ ਭਾਬੀ ਆਖ ਰਹੀ ਸੀ। ਹਰਨਾਮ ਕੁਰੇ, ਰੱਬ ਤੋਂ ਸੱਤ ਵੇਲੇ ਡਰੀਏ, ਰੱਬ ਮਾੜਾ ਵੇਲਾ ਨਾ ਲਿਆਵੇ ਕਿਸੇ ਤੇ। ਮੇਰੇ ਜਿਉਂਦੀ ਝਾਕ ਜੇ ਖਾਂ ਕੋਈ ਇਸ ਘਰ ਕੰਨੀ, ਜੇ ਕਾਲਜਾ ਨਾ ਖਾ ਜਾਂ ਕੱਢ ਕੇ।
ਵੱਡੇ ਬੇਜੀ ਨੇ ਰੋਹਬ ਨਾਲ ਦਬਕਾ ਮਾਰਿਆ ਤੇ ਹਰਨਾਮ ਕੌਰ ਭਾਬੀ ਪੁੱਤਾਂ ਦੇ ਨੇਮ ਕਰਕੇ ਗਈ ਬਈ ਜੇ ਅਸੀਂ ਦਿਲ ਵਿੱਚ ਕੋਈ ਮੈਲ ਰੱਖੀਏ। ਉਦੋਂ ਆਦਮੀ ਮਰੇ ਤੋਂ ਉਸ ਦੀਆਂ ਔਰਤਾਂ ਨੂੰ ਕੋਈ ਪੈਨਸ਼ਨ ਨਹੀਂ ਸੀ ਮਿਲਦੀ। ਪਿੰਡੋਂ ਠੇਕਾ 6 ਮਹੀਨੇ ਆਉਂਦਾ ਸੀ। ਬੈਂਕ ਵਿੱਚ ਜੋ ਧਰਿਆ ਢਕਿਆ ਸੀ ਉਹ ਕਿੰਨਾ ਕੁ ਚਿਰ ਕੱਢ ਕੱਢ ਖਾਈ ਜਾਣਾ ਸੀ। ਇਸ ਲਈ ਹਰ ਪਾਸੇ ਸੰਕੋਚ ਕਰਨ ਦੀ ਲੋੜ ਸੀ। ਕਾਰ ਵਰਾਂਡੇ ਵਿੱਚ ਖੜ੍ਹੀ ਕਰ ਦਿੱਤੀ, ਡਰਾਈਵਰ ਹਟਾ ਦਿੱਤਾ, ਮੱਝਾਂ ਗਾਵਾਂ ਵੇਚ ਦਿੱਤੀਆਂ, ਨੌਕਰ ਚਾਕਰ ਹਟਾ ਦਿੱਤੇ। ਫਲਾਂ ਦੀਆਂ, ਮਠਿਆਈ ਦੀਆਂ, ਡਰਾਈ ਫਰੂਟਾਂ ਦੀਆਂ ਟੋਕਰੀਆਂ ਆਉਣੋਂ ਬੰਦ ਹੋ ਗਈਆਂ। ਤਾਏ ਜੈਮਲ ਨੂੰ ਕੋਠੀ ਦੇ ਮਗਰਲੇ ਕਮਰੇ ਦੇ ਦਿੱਤੇ ਬਈ ਹੁਣ ਆਪਣਾ ਤੇ ਆਪਣੇ ਟੱਬਰ ਦਾ ਗੁਜ਼ਾਰਾ ਆਪ ਕਰੋ। ਬਲਵੰਤ ਭਾਬੀ ਹੋਰਾਂ ਦੀ ਵੀ ਜਦੋਂ ਮੁੜ ਕੇ ਪਟਿਆਲੇ ਦੀ ਬਦਲੀ ਹੋਈ ਤਾਂ ਅੱਡ ਘਰ ਲੈ ਕੇ ਰਹੇ। ਰਘਬੀਰ ਭਰਾ ਜੀ ਦੀ ਬਦਲੀ ਜਲੰਧਰ ਦੀ ਹੋ ਗਈ। ਫੇਰ ਵੀ ਵੱਡੇ ਬੇਜੀ ਚਿਤੰਤਰ ਹੋ ਕੇ ਆਖਦੇ, ਸਰਦਾਰ ਦੇ ਹੁੰਦਿਆਂ ਕਦੇ ਪਤਾ ਹੀ ਨਹੀਂ ਸੀ ਬਈ ਇਹ ਦਿਨ ਵੀ ਆ ਜਾਣਗੇ। ਫਿਰ ਇੱਕ ਦਿਨ ਸ਼ਾਇਦ ਕੋਈ ਚੀਜ਼ ਚਾਹੀਦੀ ਸੀ, ਲਾਕਰ ਖੋਲ੍ਹਣ ਬੈਂਕ ਗਈ ਤੇ ਅੱਗੋਂ ਬੈਂਕ ਵਾਲਿਆਂ ਮੈਨੂੰ ਲਾਕਰ ਖੋਲ੍ਹਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ। ਲਾਕਰ ਮੇਰੇ ਤੇ ਫੁੱਫੜ ਜੀ ਦੇ ਨਾਂ ਉੱਪਰ ਸੀ, ਪਰ ਕਿਸੇ ਨੇ ਅਰਜ਼ੀ ਦੇ ਦਿੱਤੀ ਕਿ ਮੈਂ ਉਹਨਾਂ ਦੇ ਜਿਉਂਦਿਆਂ ਭਾਵੇਂ ਲਾਕਰ ਖੋਲ੍ਹ ਸਕਦੀ ਸੀ, ਪਰ ਉਹਨਾਂ ਦੇ ਮਰਨ ਪਿੱਛੋਂ ਨਹੀਂ, ਕਿਉਂਕਿ ਮੈਂ ਉਹਨਾਂ ਦੀ ਵਾਰਸ ਨਹੀਂ ਸੀ ਤੇ ਉਹਨਾਂ ਦੀ ਵਸੀਅਤ ਅਜੇ ਖੋਲ੍ਹੀ ਜਾਣੀ ਸੀ। ਮੈਂ ਬੇਜੀ ਹੋਰਾਂ ਨੂੰ ਆ ਕੇ ਦੱਸਿਆ, ਉਹ ਬੜੇ ਫਿਕਰਮੰਦ ਹੋ ਗਏ ਕਿਉਂਕਿ ਉਹਨਾਂ ਨੂੰ ਫੁੱਫੜ ਜੀ ਦੀ ਕਿਸੇ ਵਸੀਅਤ ਦਾ ਪਤਾ ਨਹੀਂ ਸੀ। ਉਹਨਾਂ ਨੂੰ ਲੱਗਿਆ ਕੀ ਪਤਾ ਉਹਨਾਂ ਤੋਂ ਕਿਹਨੇ ਕਿਹੜੇ ਵੇਲੇ ਕਿਹੋ ਜਿਹੇ ਕਿਸੇ ਕਾਗਜ਼ ਤੇ ਦਸਤਖਤ ਕਰਾ ਲਏ ਹੋਣ। ਪਰ ਵਸੀਅਤ ਡੀਸੀ ਦੇ ਦਫ਼ਤਰ ਪਈ ਸੀ, ਕਢਵਾਈ ਗਈ, ਪੜ੍ਹਾਈ ਗਈ। ਉਹਨਾਂ ਲਿਖਿਆ ਸੀ, ਮੇਰੀ ਜਾਇਦਾਦ ਤੇ ਮੇਰੇ ਹੋਰ ਸਭ ਕਾਸੇ ਦੀਆਂ ਮਾਲਕ ਮੇਰੀਆਂ ਦੋਵੇਂ ਬੀਵੀਆਂ ਹਨ। ਤੌਖਲਾ ਮਿਟ ਗਿਆ, ਪਰ ਮੈਂ ਲਾਕਰ ਨਹੀਂ ਸੀ ਖੋਲ੍ਹ ਸਕਦੀ। ਲਾਕਰ ਮੇਰੇ ਨਾਂ ਸੀ, ਕੋਈ ਹੋਰ ਵੀ ਉਸ ਨੂੰ ਨਹੀਂ ਸੀ ਖੋਲ੍ਹ ਸਕਦਾ। ਅਖੀਰ ਮਾਮਲਾ ਕੋਰਟ ਵਿੱਚ ਗਿਆ। ਫੈਸਲਾ ਇਹ ਹੋਇਆ, ਲਾਕਰ ਖੋਲ੍ਹ ਕੇ ਸਾਰੀਆਂ ਚੀਜ਼ਾਂ ਭਾਵ ਸਾਰੇ ਗਹਿਣਿਆਂ ਦਾ ਵਜ਼ਨ ਕਰਕੇ ਮੁੱਲ ਜਾਣ ਕੇ ਓਨੇ ਮੁੱਲ ਦੀਆਂ ਦੋ ਜ਼ਮਾਨਤਾਂ ਲੈ ਕੇ ਉਹ ਗਹਿਣੇ ਸਰਦਾਰ ਦੀਆਂ ਦੋਵੇਂ ਘਰਵਾਲੀਆਂ ਵਿੱਚ ਅੱਧੇ ਅੱਧੇ ਵੰਡ ਦਿੱਤੇ ਜਾਣ। ਪਤਾ ਲੱਗਣ ਤੇ ਫਿਰ ਕੁਝ ਲੋਕਾਂ ਨੇ ਵੱਡੇ ਬੇਜੀ ਨੂੰ ਆਖਿਆ, ਤੁਹਾਡੇ ਹਨ ਚਾਹੇ ਨਹੀਂ, ਚੁੱਪ ਕਰਕੇ ਅੱਧੇ ਗਹਿਣੇ ਪੱਲੇ ਪਵਾ ਲਓ। ਪਰ ਉਹਨਾਂ ਆਖਿਆ, ਮੈਂ ਅੰਤ ਨੂੰ ਰੱਸੇ ਵੱਟਣੇ ਨੇ ਝੂਠ ਬੋਲ ਕੇ, ਪੁੱਤ ਨਾ ਧੀ, ਮੈਂ ਕਿਹਨੂੰ ਦੇਣਾ ਇਹ ਸਾਰਾ ਕੁਝ? ਤੇ ਉਹਨਾਂ ਛੋਟੇ ਬੇਜੀ ਦੇ ਨਾਂ ਹੀ ਲਿਖ ਕੇ ਦੇ ਦਿੱਤਾ ਕਿ ਲਾਕਰ ਖੋਲ੍ਹਣ ਦੀ ਮੈਨੂੰ ਇਜਾਜ਼ਤ ਦੇ ਦਿੱਤੀ ਜਾਵੇ। ਫੁੱਫੜ ਜੀ ਦੇ ਮਰਨ ਨਾਲ ਮੌਤ ਨੂੰ ਜਿਵੇਂ ਮੈਂ ਨੇੜਿਓਂ ਹੋ ਕੇ ਦੇਖਿਆ, ਉਦਾਸ ਘੜੀਆਂ ਵਿੱਚ ਮੈਂ ਮੌਤ ਨੂੰ ਕਈ ਵਾਰ ਚਿਤਵਿਆ। ਮੌਤ ਦੇ ਪਾਰ ਜਿਵੇਂ ਦਾਦੀ ਮਾਂ ਸੀ, ਬਾਬਾ ਜੀ ਸਨ ਤੇ ਹੁਣ ਫੁੱਫੜ ਜੀ ਵੀ ਚਲੇ ਗਏ ਸਨ। ਜ਼ਿੰਦਗੀ ਵਿੱਚ ਕੁਝ ਉਦਰੇਵੇਂ ਸਨ, ਕੋਈ ਸ਼ੰਕੇ ਤੇ ਕੁਝ ਸਹਿਮ। ਹੌਲੀ ਹੌਲੀ ਮੌਤ ਇੱਕ ਪਨਾਹ ਲੱਗਣ ਲੱਗ ਪਈ ਤੇ ਵੇਲੇ ਕੁਵੇਲੇ ਇਹ ਪਨਾਹ ਯਾਦ ਆਉਣ ਲੱਗੀ। ਸ਼ਾਇਦ ਮੈਂ ਇਸ ਪਾਸੇ ਬਹੁਤ ਦੂਰ ਤੱਕ ਤੁਰ ਆਈ ਸੀ ਕਿ ਇੱਕ ਰਾਤ ਮੈਨੂੰ ਸੁਪਨਾ ਆਇਆ ਜਿਵੇਂ ਮੈਂ ਮਰ ਗਈ ਹਾਂ, ਮਰ ਕੇ ਚਿੱਟਾ ਧੂੰਆਂ ਬਣ ਗਈ ਹਾਂ, ਆਪਣੇ ਘਰ ਹਾਂ। ਡਰਾਇੰਗ ਰੂਮ ਵਿੱਚ ਸਾਰੇ ਬੈਠੇ ਗੱਲਾਂ ਕਰ ਰਹੇ ਸਨ। ਮੈਂ ਕੋਈ ਗੱਲ ਕਰਦੀ ਹਾਂ, ਕੋਈ ਧਿਆਨ ਹੀ ਨਹੀਂ ਦਿੰਦਾ, ਇਸ ਲਈ ਕਿ ਮੈਂ ਕਿਹੜਾ ਕਿਸੇ ਨੂੰ ਦਿਸਦੀ ਹਾਂ ਤੇ ਮੇਰੀ ਆਵਾਜ਼ ਕਿਹੜਾ ਕਿਸੇ ਨੂੰ ਸੁਣਾਈ ਦਿੰਦੀ ਹੈ। ਮੈਂ ਬੇਜੀ ਨੂੰ ਆਖਦੀ ਹਾਂ, ਬੇਜੀ ਮੈਨੂੰ ਪਿਆਸ ਲੱਗੀ ਹੈ। ਉਹ ਨਾ ਮੇਰੀ ਗੱਲ ਸੁਣਦੇ ਹਨ ਤੇ ਨਾ ਮੇਰੇ ਵੱਲ ਤੱਕਦੇ ਹਨ। ਮੈਂ ਉਹਨਾਂ ਦੀ ਬਾਂਹ ਫੜ ਕੇ ਹਲੂਣਦੀ ਹਾਂ ਤੇ ਬਹੁਤ ਔਖੀ ਹੋ ਕੇ ਆਖਦੀ ਹਾਂ, ਬੇਜੀ ਮੈਨੂੰ ਪਿਆਸ ਲੱਗੀ ਹੈ।
ਪਰ ਮੈਂ ਤਾਂ ਨਿਰਾ ਧੂੰਆਂ ਸੀ। ਅੱਧਾ ਧੂੰਆਂ ਬੇਜੀ ਦੇ ਇੱਕ ਪਾਸੇ ਦੀ ਨਿਕਲ ਗਿਆ ਤੇ ਅੱਧਾ ਦੂਜੇ ਪਾਸੇ ਦੀ, ਉਹਨਾਂ ਨੂੰ ਕੁਝ ਪਤਾ ਨਹੀਂ ਸੀ ਲੱਗਿਆ। ਇਸ ਤਰ੍ਹਾਂ ਮਨ ਦੇ ਪਿੱਛੇ ਲੱਗ ਕੇ ਦੇਹ ਨੂੰ ਗੁਆ ਦੇਣ ਦਾ ਹਸ਼ਰ ਮੈਨੂੰ ਇਸ ਸੁਪਨੇ ਨੇ ਆਪਣੇ ਵਿੱਚ ਹੀ ਲੰਘਾ ਕੇ ਸਮਝਾਇਆ। ਲੱਗਿਆ ਜਿਸ ਮੌਤ ਨੂੰ ਮੈਂ ਪਨਾਹ ਸਮਝ ਲਿਆ ਸੀ, ਉਹ ਤਾਂ ਬਹੁਤ ਵੱਡਾ ਸੰਤਾਪ ਹੈ। ਤੁਸੀਂ ਜੀ ਰਹੇ ਹੁੰਦੇ ਹੋ ਤੇ ਤੁਹਾਡਾ ਜਿਸਮ ਮਰ ਚੁੱਕਿਆ ਹੁੰਦਾ। ਸ਼ਾਇਦ ਇਸੇ ਨੂੰ ਪ੍ਰੇਤ ਜੂਨ ਆਖਦੇ ਹਨ। ਇਉਂ ਇਸ ਸੁਪਨੇ ਨੇ ਜੀਵਨ ਤੋਂ ਪਾਰਲੀ ਕਿਸੇ ਸੁੱਖ ਸ਼ਾਂਤੀ ਦੀ ਆਸ ਨੂੰ ਵੀ ਖੋਹ ਲਿਆ ਸੀ। ਹੁਣ ਜਦੋਂ ਵੀ ਦਿਲ ਨੂੰ ਡੋਬ ਪੈਂਦਾ, ਮੈਂ ਕੋਰਾਮਿਨ ਦੀ ਸ਼ੀਸ਼ੀ ਵਿੱਚੋਂ ਕੁਝ ਤੁਪਕੇ ਪਾਣੀ ਵਿੱਚ ਪਾ ਕੇ ਪੀਂਦੀ ਤੇ ਮਰਨ ਬਾਰੇ ਨਹੀਂ ਸੀ ਸੋਚਦੀ। ਪਰ ਕਦੇ-ਕਦੇ ਬਹੁਤ ਜੀ ਘਬਰਾਉਂਦਾ, ਠੰਡੀਆਂ ਤਰੇਲੀਆਂ ਆ ਜਾਂਦੀਆਂ ਤਾਂ ਘਬਰਾ ਕੇ ਰਘਬੀਰ ਭਰਾ ਜੀ ਡਾਕਟਰ ਵਾਹੀ ਨੂੰ ਸੱਦ ਲਿਆਉਂਦੇ। ਡਾਕਟਰ ਵਾਹੀ ਬੜਾ ਲਾਇਕ ਡਾਕਟਰ ਸੀ ਤੇ ਭਰਾ ਜੀ ਦਾ ਦੋਸਤ ਸੀ। ਹਰ ਵਾਰੀ ਮੇਰੇ ਨਾਲ ਲੜਦਾ ਕਿ ਮੈਨੂੰ ਕੁਝ ਨਹੀਂ ਹੋਇਆ ਤੇ ਨਾਲ ਹੀ ਦਵਾਈਆਂ ਲਿਖ ਦਿੰਦਾ। ਫੁੱਫੜ ਜੀ ਦੀ ਮੌਤ ਤੋਂ ਮਗਰੋਂ ਇੱਕ ਦੋ ਵਾਰੀ ਪ੍ਰਿੰਸੀਪਲ ਤੇਜਾ ਸਿੰਘ ਘਰ ਆਏ, ਦੁੱਖ ਸੁੱਖ ਪੁੱਛ ਕੇ ਚਲੇ ਗਏ। ਪਰ ਇੱਕ ਵਾਰੀ ਜਦੋਂ ਆਏ, ਆਖਣ ਲੱਗੇ, ਸਰਦਾਰ ਸਾਹਿਬ ਦੀ ਬੜੀ ਇੱਛਾ ਸੀ ਮੇਰੀ ਲੜਕੀ ਪੰਜਾਬੀ ਦੀ ਐਮਏ ਕਰੇ। ਜੇਲ੍ਹਾਂ ਦੇ ਜਰਨੈਲ, ਨਾਲ ਹੀ ਐਮਐਲਏ, ਖਾਲਸਾ ਕਾਲਜ ਅੰਮ੍ਰਿਤਸਰ ਦੀ ਐਗਜ਼ੈਕਟਿਵ ਕਮੇਟੀ ਦੇ ਪਰਮਾਨੈਂਟ ਮੈਂਬਰ, ਰਾਜੇ ਦੇ ਭਾਈਚਾਰੇ ਚੋਂ ਪੰਜਾਬ ਦੇ ਸਿਰਕੱਢ ਬੰਦੇ। ਉਹਨਾਂ ਦਾ ਸਭ ਨੂੰ ਦੱਸਣਾ ਸੀ ਬਈ ਅੰਗਰੇਜ਼ੀ ਨਹੀਂ, ਮੇਰੀ ਧੀ ਨੇ ਪੰਜਾਬੀ ਦੀ ਐਮਏ ਕੀਤੀ ਹੈ, ਪਰ ਤੂੰ ਤਾਂ ਪਤਾ ਲੱਗਿਆ ਹੁਣ ਬਹੁਤ ਦਿਨ ਤੋਂ ਕਾਲਜ ਹੀ ਨਹੀਂ ਜਾ ਰਹੀ। ਇੱਕ ਗੱਲ ਹੋਰ, ਬੀਏ ਚੋਂ ਤੇਰੇ ਸਭ ਤੋਂ ਵੱਧ ਨੰਬਰ ਆਏ ਨੇ, ਜਿਸ ਕਰਕੇ ਤੇਰਾ ਮੈਰਿਟ ਸਕਾਲਰਸ਼ਿਪ ਆਇਆ। ਸਰਦਾਰ ਸਾਹਿਬ ਜਿਉਂਦੇ ਹੁੰਦੇ ਉਹਨਾਂ ਨੇ ਕਿੰਨੇ ਖੁਸ਼ ਹੋਣਾ ਸੀ। ਕੱਲ੍ਹ ਨੂੰ ਕਾਲਜ ਆਏਂਗੀ ਨਾ? ਅਗਲੇ ਦਿਨ ਮੈਂ ਕਾਲਜ ਚਲੀ ਗਈ। ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਪੁੱਛਿਆ, ਇੰਨੇ ਦਿਨ ਆਈ ਨਹੀਂ? ਕੁਝ ਨਹੀਂ ਆਖਿਆ ਗਿਆ, ਬਸ ਰੋ ਪਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।